ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਰਾਮ ਰਾਮ ਜੀ। ਹੋਰ ਸੁਣਾਓ, ਸਭ ਠੀਕ ਠਾਕ ਜੀ? ਸਭ ਚੜ੍ਹਦੀ ਕਲਾ 'ਚ? ਅੱਜ ਜੀ ਤੁਹਾਡੇ ਵਾਸਤੇ ਲੈ ਕੇ ਆਏ ਆਂ, ਜਿਹੜੇ ਖਾਸ ਕਰਕੇ ਚਿਕਨ ਦੇ ਸ਼ੌਕੀਨ ਨੇ, ਠੀਕ ਹੈ ਜੀ, ਚਾਰਕੋਲ BBQ, BBQ stand ਆ ਜਾਂਦਾ ਚਾਰਕੋਲ ਵਾਲਾ, ਯਾਨੀ ਕਿ ਘਰ ਵਾਸਤੇ ਆ ਜਾਂਦਾ। ਜਿਹੜੇ ਚਿਕਨ ਦੇ ਸ਼ੌਕੀਨ ਆ, ਜਾਂ ਪਨੀਰ ਟਿੱਕਾ ਬਣਾ ਲਿਆ ਜਾਂ ਆਪਣਾ ਚਿਕਨ ਕਰ ਲਿਆ, ਗ੍ਰਿਲ ਕਰ ਲਿਆ, ਲੈਗ ਪੀਸ ਕਰ ਲਏ, ਹੈਵੀ ਬਾਡੀ 'ਚ ਆ ਜਾਂਦਾ ਆ। ਮੈਂ ਚਲੋ ਤੁਹਾਨੂੰ ਹੁਣ ਇਹ ਵੈਰਾਈਟੀ ਆਈ ਸੀ, ਖੋਲ੍ਹ ਕੇ ਦਿਖਾ ਦਈਏ। ਲਓ ਜੀ। ਯਾਨੀ ਕਿ ਜ਼ਿਆਦਾ ਵੱਡਾ ਸਾਈਜ਼ ਨਹੀਂ ਹੈਗਾ, ਠੀਕ ਹੈ ਸਾਈਜ਼। ਜਿਸ ਤਰ੍ਹਾਂ ਕੋਈ ਆਪਣਾ ਯਾਰ ਦੋਸਤ ਬੈਠੇ ਨੇ ਘਰੇ, ਆਪਣਾ ਫੈਮਿਲੀ ਵਾਸਤੇ ਆ, ਕੋਈ ਪ੍ਰੋਗਰਾਮ ਛੋਟਾ ਮੋਟਾ ਕਰਨਾ ਆ, ਉਹਦੇ ਵਾਸਤੇ ਆ ਜਾਂਦਾ। ਜਿਸ ਤਰ੍ਹਾਂ ਚਲੋ ਜੀ ਕਿਸੇ ਨੇ ਚਿਕਨ ਖਾਣਾ, ਚਿਕਨ ਗ੍ਰਿਲ ਕਰ ਲੈਂਦਾ, ਕਿਸੇ ਨੇ ਪਨੀਰ ਟਿੱਕਾ ਕਰਨਾ ਹੈ, ਮਸ਼ਰੂਮ ਨੂੰ ਕਰਨਾ ਹੈ, ਜਾਂ ਕੋਈ ਵੀ ਚੀਜ਼ ਜਿਹੜੀ ਗ੍ਰਿਲ ਕਰਨੀ ਹੋਵੇ, ਇਹ ਉਹਦੇ ਵਾਸਤੇ ਆ ਜਾਂਦਾ। ਛੋਟਾ ਮੋਟਾ ਫੰਕਸ਼ਨ ਹੋਵੇ, ਬਾਹਰ ਚੀਜ਼ ਜਾਣ ਦੀ ਬਜਾਏ ਬਾਹਰ ਕਿੰਨਾ ਕਿੰਨਾ ਰੇਟ ਲੱਗ ਜਾਂਦਾ, ਇਹ ਵੈਰਾਈਟੀ ਆ ਜਾਂਦੀ ਘਰ ਵਾਸਤੇ। ਆਹ ਦੇਖੋ। ਲਓ ਜੀ, ਆਹ ਸਟੈਂਡ ਦਿੱਤਾ ਨਾਲ, ਸਟੈਂਡ ਵਾਲਾ ਆ ਜਾਂਦਾ। ਆਹ ਦੇਖੋ ਜੀ, ਸਟੈਂਡ ਆ ਜਾਂਦਾ ਨਾਲ, ਨਾਲ ਆਹ ਜਾਲੀ ਦਿੱਤੀਆਂ। ਇਸ ਤਰ੍ਹਾਂ। ਠੀਕ ਹੈ ਜੀ। ਆਹ ਜਾਲੀ ਥੱਲੇ ਸੀਖਾਂ ਦਿੱਤੀਆਂ ਨਾਲ ਵਿੱਚ, ਯਾਨੀ ਕਿ ਨਾਲ ਛੇ ਸੀਖਾਂ ਦਿੱਤੀਆਂ, ਜਾਲੀ ਆ, ਸਟੈਂਡ ਆ, ਸਟੈਂਡ ਦੇ ਨਾਲ ਆ ਕੋਲੇ ਵਾਲਾ, ਕੋਲਾ ਪਾਓ ਆਪਣਾ, ਯਾਨੀ ਕਿ ਚਿਕਨ ਬਣਾਓ, ਜੋ ਵੀ ਜੋ ਮਰਜ਼ੀ ਯਾਨੀ ਕਿ ਕਰ ਸਕਦੇ, ਪਨੀਰ ਟਿੱਕਾ, ਚਿਕਨ ਹੋ ਗਿਆ, ਮਸ਼ਰੂਮ ਹੋ ਗਈ, ਜਾਂ ਕਿਸੇ ਨੇ ਕੋਈ ਚੀਜ਼ ਗ੍ਰਿਲ ਕਰਨੀ ਆ। ਜਿਹੜੇ ਸ਼ੌਕੀਨ ਨੇ ਖਾਸ ਕਰਕੇ ਇਹ ਚੀਜ਼ ਦੇ, ਇਹ ਚੀਜ਼ ਦੇ ਜਿਹੜੇ ਸ਼ੌਕੀਨ ਨੇ, ਇਹ ਉਹਨਾਂ ਵਾਸਤੇ ਆ ਜਾਂਦਾ। ਬਾਰਬੀਕਿਊ ਚਿਕਨ ਚਾਰਕੋਲ ਆ, ਇਹ ਕੋਲੇ ਦਾ ਪੈਕਟ, ਯਾਨੀ ਕਿ ਕੋਲਾ ਤਾਂ ਮਿਲ ਜਾਣਾ ਬਜ਼ਾਰੋਂ, ਮਾਰਕੀਟ 'ਚੋਂ ਮਿਲ ਜਾਂਦਾ ਕੋਲੇ ਦੇ ਨਾਲ। ਕੋਲਾ ਧਖਾ ਕੇ ਜੋ ਵੀ ਤੁਸੀਂ ਬਣਾਉਣਾ।